ਫਗਵਾੜਾ ਦੇ ਮਹੱਲਾ ਗੋਬਿੰਦਪੁਰਾ ਦੇ ਵਾਸੀਆਂ ਵੱਲੋਂ ਸੁਰਿੰਦਰਾ ਮਾਡਲ ਸਕੂਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡੇਰਾ ਸੰਤ ਗੋਬਿੰਦ ਦਾਸ ਜੀ ਮਹੱਲਾ ਗੋਬਿੰਦਪੁਰਾ ਦੇ ਮੁੱਖ ਸੇਵਾਦਾਰ ਇੱਕ ਸੌ ਅੱਠ ਸੰਤ ਦੇਸਰਾਜ ਜੀ ਮਹਾਰਾਜ, ਐਡਵੋਕੇਟ ਐਸ ਐਲ ਵਿਰਦੀ, ਜਰਨੈਲ ਨੰਗਲ ਅਤੇ ਹਰਨੇਕ ਸਿੰਘ ਨੇਕਾ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਬਾਬਾ ਸਾਹਿਬ ਜੀ ਦੇ ਜਨਮ ਦਿਨ ਮੌਕੇ ਕੇਕ ਕੱਟਿਆ ਗਿਆ, ਉੱਥੇ ਹੀ ਪ੍ਰਵਾਜ਼ ਰੰਗ ਮੰਚ ਕਾਂਸ਼ੀ ਨਗਰ ਫਗਵਾੜਾ ਦੀ ਟੀਮ ਵੱਲੋਂ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ, ਜਦਕਿ ਬੱਚਿਆਂ ਵੱਲੋਂ ਵੀ ਪ੍ਰੋਗਰਾਮ ਪੇਸ਼ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਫਗਵਾੜਾ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹ ਲਿਖ ਕੇ ਬਾਬਾ ਸਾਹਿਬ ਜੀ ਵੱਲੋਂ ਦੇਖੇ ਗਏ ਸੁਪਨੇ ਨੂੰ ਪੂਰਾ ਕਰਨ ਦਾ ਸੰਦੇਸ਼ ਵੀ ਦਿੱਤਾ। ਪ੍ਰਬੰਧਕਾਂ ਵੱਲੋਂ ਸਹਿਯੋਗੀਆਂ ਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਸਤਿਕਾਰਯੋਗ ਐਸ ਐਲ ਵਿਰਦੀ ਸਾਹਿਬ ਨੇ ਬਾਬਾ ਸਾਹਿਬ ਦੀਆਂ ਟੈਕਨੀਕਲ ਗੱਲਾਂ ਤੁਹਾਨੂੰ ਦੱਸੀਆਂ, ਸੰਵਿਧਾਨ ਦੇ ਵਿੱਚ ਸਾਡੇ ਕੋਲ ਕੀ ਰਾਈਟਸ ਨੇ, ਸਾਡੇ ਕੋਲ ਕੀ ਅਧਿਕਾਰ ਨੇ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਸੰਵਿਧਾਨ 'ਚ ਬਾਬਾ ਸਾਹਿਬ ਨੇ ਸਾਨੂੰ ਕੀ ਲੈ ਕੇ ਦਿੱਤਾ। ਲੇਕਿਨ ਉਹ ਸੰਵਿਧਾਨ ਦੇ ਵਿੱਚ ਜਿਹੜੇ ਹੱਕ ਲੈ ਕੇ ਦਿੱਤੇ ਹੈ, ਉਹਨਾਂ ਹੱਕਾਂ ਦੇ ਪਿੱਛੇ ਕਿੱਡਾ ਵੱਡਾ ਇਤਿਹਾਸ ਹੈ, ਕਿੱਡਾ ਵੱਡਾ ਸੰਘਰਸ਼ ਹੈ। ਉਹ ਸਾਨੂੰ ਸੁੱਤਿਆਂ ਪਿਆਂ ਨੂੰ ਸਿਰਹਾਣੇ ਰੱਖ ਕੇ ਚਲੇ ਗਏ, ਤੁਹਾਨੂੰ ਸ਼ਾਇਦ ਇਦਾਂ ਲੱਗਦਾ ਹੋਵੇਗਾ, ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਉਸ ਹੱਕਾਂ ਨੂੰ ਦਿਵਾਉਣ ਦੇ ਲਈ ਕਿੱਡਾ ਵੱਡਾ ਸੰਘਰਸ਼ ਕੀਤਾ, ਇਹਦੇ ਵੱਲ ਨਿਗਾਹ ਮਾਰਨੀ ਬੜੀ ਜ਼ਰੂਰੀ ਹੈ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜਿਸ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਆਪਣੀ ਬੁਲੰਦ ਆਵਾਜ਼ ਦੇ ਵਿੱਚ ਗੱਲ ਕਰ ਰਹੇ ਹਾਂ, ਜਿਸ ਸੰਵਿਧਾਨ ਦੀ ਬਦੌਲਤ ਸਾਡੇ ਤਨ ਦੇ ਉੱਤੇ ਫਟੇ ਲਗਾਰਾਂ ਤੋਂ ਅੱਜ ਸੋਹਣੇ ਕੱਪੜੇ ਹੈ, ਜਿਸ ਸੰਵਿਧਾਨ ਦੀ ਬਦੌਲਤ ਅੱਜ ਸਾਡੇ ਸਿਰ ਦੇ ਉੱਤੇ ਚੰਗੀਆਂ ਛੱਤਾਂ ਨੇ, ਉਹ ਸੰਵਿਧਾਨ ਅੱਜ ਖਤਰੇ ਵਿੱਚ ਹੈ।
ਇਸੇ ਤਰ੍ਹਾਂ ਹੀ Doctor B R Ambedkar Welfare Society Preetnagar Phagwara ਵੱਲੋਂ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੌਂਸਲਰ ਬੀਬੀ ਸਰਬਜੀਤ ਕੌਰ ਅਤੇ ਸਮਾਜ ਸੇਵਿਕਾ ਪ੍ਰਿਤਪਾਲ ਕੌਰ ਤੁਲੀ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਕਲਾਕਾਰਾਂ ਵੱਲੋਂ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਗਈਆਂ, ਉੱਥੇ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਿਆਂ ਬਾਬਾ ਸਾਹਿਬ ਵੱਲੋਂ ਦੇਖੇ ਗਏ ਸੁਪਨੇ ਨੂੰ ਪੂਰਾ ਕਰਨ ਦਾ ਸੰਦੇਸ਼ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹੱਲਾ ਵਾਸੀ ਮੌਜੂਦ ਸਨ।
ਅੱਜ ਗੁਰਦੁਆਰਾ ਰਵਿਦਾਸ ਭਵਨ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਰਵਿਦਾਸ ਭਵਨ ਵਿੱਚ ਜਿਹੜਾ ਅੱਜ ਜਨਮ ਦਿਨ ਮਨਾਇਆ ਗਿਆ। ਮੈਂ ਮੈਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਅੱਜ ਜਿਹੜਾ ਮਾਨਵਤਾ ਇੱਕ ਇੱਕ ਮੰਚ ਵੱਲੋਂ ਜਿਹੜੇ ਕੋਰੀਓਗ੍ਰਾਫੀ ਕੀਤੀ ਗਈ ਆ, ਉਹਦੇ ਵਿੱਚ ਬਹੁਤ ਵਧੀਆ ਵਧੀਆ ਨਾਟਕ ਖੇਡੇ ਗਏ ਨੇ, ਜਿਹਦੇ ਵਿੱਚ ਸਾਡਾ ਚਿੜੀਆਂ ਦਾ ਚੰਬਾ ਜਿਹੜਾ ਨਾਟਕ ਸੀ, ਬਹੁਤ ਮਨ ਨੂੰ ਛੂਹਣ ਵਾਲਾ ਸੀ।
ਇੱਕ ਦੱਸਿਆ ਕਿ ਆਪਾਂ ਕਿਸ ਤਰ੍ਹਾਂ ਦਲਿਤ ਪਰਿਵਾਰ ਤੋਂ ਉੱਠ ਕੇ ਆਪਾਂ ਜਿਹੜਾ ਕਰ ਰਹੇ ਹਾਂ, ਲੜਕੀਆਂ ਜਿਹੜੀਆਂ ਜੰਮਣ ਤੋਂ ਕਿਉਂ ਡਰਦੇ ਆ। ਉਹਦੇ ਵਿੱਚ ਬਹੁਤ ਵੱਡੀ ਜਿਹੜੀ ਉਹਨਾਂ ਨੇ ਕੋਰੀਓਗ੍ਰਾਫੀ ਕੀਤੀ ਆ, ਉਹ ਬਹੁਤ ਮਨ ਨੂੰ ਭਾਉਣ ਵਾਲੀ ਸੀ। ਮੈਂ ਉਸ ਲੜਕੀ ਦੇ ਲਈ ਅਰਦਾਸ ਵੀ ਕਰੂੰਗੀ, ਪਰਮਾਤਮਾ ਉਸ ਲੜਕੀ ਨੂੰ ਉੱਚ ਵਿੱਦਿਆ ਦਾ ਦਾਨ ਬਖਸ਼ੇ, ਉਹਨੂੰ ਬੁਲੰਦੀਆਂ 'ਤੇ ਲਿਜਾਵੇ। ਮੈਂ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਜਿਹੜਾ ਗੁਰਦੁਆਰਾ ਰਵਿਦਾਸ ਭਵਨ ਵੱਲੋਂ ਇਹ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਆ, ਇਹ ਮੇਰੇ ਭਰਾਵਾਂ ਨੂੰ ਇੰਨਾ ਕੁ ਉਤਸ਼ਾਹ ਦੇਣ ਕਿ ਇਹ ਜਿਹੜਾ ਜਨਮ ਦਿਨ ਮਨਾਇਆ ਮਨਾਇਆ ਜਾਵੇ। ਇਹਦੇ ਵਿੱਚ ਮੇਰੇ ਵੀਰ ਸਾਧੂ ਸਿੰਘ ਜੱਸਲ ਜੀ ਦੀ ਯਾਦ ਦੇ ਵਿੱਚ ਜੋ ਇਹ ਜੋਤ ਜਗਾਏ ਗਏ ਸੀ, ਮੈਂ ਇਹਨਾਂ ਭਰਾਵਾਂ ਨੂੰ ਇਹੀ ਅਰਦਾਸ ਕਰੂੰਗੀ, ਇਸ ਜੋਤ ਨੂੰ ਹਮੇਸ਼ਾ ਜਲਦੀ ਰੱਖਣ ਦੇ ਲਈ ਇਹ ਪ੍ਰੋਗਰਾਮ ਇਸ ਤਰ੍ਹਾਂ ਕਰਦੇ ਰਹੀਏ।
ਡਾਕਟਰ ਅੰਬੇਦਕਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਪ੍ਰੀਤ ਸਾਹਿਤ ਸਭਾ ਵਿਖੇ doctor Ambedkar Bhim Rao welfare society Preetnagar ਵੱਲੋਂ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਕਲਾ ਮੰਚ ਵੱਲੋਂ ਪੇਸ਼ਕਾਰੀ ਨਾਟਕ ਖੇਡੇ ਗਏ ਅਤੇ ਬੱਚਿਆਂ ਨੇ ਕੋਰੀਓਗ੍ਰਾਫੀ ਰਾਹੀਂ ਲੋਕਾਂ ਦਾ ਸਾਰਿਆਂ ਦਾ ਮਨ ਖਿੱਚਿਆ, ਜਿਸ ਵਿੱਚ ਸੋਹਣ ਸਹਿਜਲ ਜੀ ਵਿਸ਼ੇਸ਼ ਤੌਰ 'ਤੇ ਮੁੱਖ ਬੁਲਾਰੇ ਹਾਜ਼ਰ ਹੋਏ, ਜਿਨ੍ਹਾਂ ਨੇ ਬੀ ਆਰ ਅੰਬੇਦਕਰ ਜੀ ਬਾਰੇ ਬਹੁਤ ਹੀ ਡਿਟੇਲ ਨਾਲ ਜਾਣਕਾਰੀ ਦਿੱਤੀ। ਕੌਮ ਦੇ ਨਿਰਮਾਤਾ, ਸੰ ਸੰਵਿਧਾਨ ਨੂੰ ਰਚਣ ਵਾਲੇ ਬਾਬਾ ਸਾਹਿਬ ਬਾਰੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਬਹੁਤ ਹੀ ਉੱਚ ਵਿੱਦਿਆ ਜਿਹੜੀ ਹਾਸਲ ਕੀਤੀ ਅਤੇ ਇਸਤਰੀ ਜਾਤੀ ਨਾਲ ਸੰਬੰਧਿਤ ਦਲਿਤਾਂ ਦੇ, ਗਰੀਬਾਂ ਦੇ, ਮਸੀਹਾਂ ਵਾਸਤੇ ਜਿਹੜੇ ਕਾਨੂੰਨ ਬਣਾਏ ਆ, ਜੋ ਅੱਜ ਵੀ ਲਾਗੂ ਹਨ, ਉਹਨਾਂ ਦੇ ਬਦੌਲਤ ਹੀ ਜਿਹੜਾ ਸਮਾਜ ਵਿੱਚ ਤਬਦੀਲੀ ਹੋਈ ਆ ਜਾਂ ਹੋ ਰਹੀ ਆ, ਉਹਨਾਂ ਕਰਕੇ ਹੀ ਹੋ ਰਹੀ ਆ। ਇਸ ਪ੍ਰੀਤ ਸਾਹਿਤ ਸਭਾ ਵੱਲੋਂ ਸਭ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ।